Waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਦਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ slok sahaskriti ਵਿੱਚੋਂ guru arjan ਸਾਹਿਬ ਜੀ ਦੇ ਉਚਾਰਨ ਕੀਤੇ ਇੱਕ ਖੂਬਸੂਰਤ ਸਲੋਕ ਤੇ ਗੱਲਬਾਤ ਕਰਾਂਗੇ।
ਹਾਂਜੀ।
ਇਸ ਦੀ ਸ਼ੁਰੂਆਤ ਇੱਕ ਅਜਿਹੀ ਤਸਵੀਰ ਨਾਲ ਹੁੰਦੀ ਹੈ ਜੋ ਸਿੱਧਾ ਦਿਮਾਗ ਵਿੱਚ ਘਰ ਕਰ ਜਾਂਦੀ ਹੈ।
ਹਾਂਜੀ।
ਕਾਚ ਕੋਟਮ ਰਚੰਤ ਤੋਯਮ।
ਹੂੰ
ਸੋਚ ਕੇ ਦੇਖੋ, ਇੱਕ ਕਿਲਾ ਤੇ ਉਹ ਵੀ ਕੱਚ ਦਾ ਬਣਿਆ ਹੋਇਆ।
ਹੂੰ ਹੂੰ ਹਾਂਜੀ।
ਆਓ ਇਹ ਜਿਸ ਤੇ ਥੋੜੀ ਗਹਿਰਾਈ ਨਾਲ ਵਿਚਾਰ ਕਰੀਏ ਕਿ ਇਹ ਸਦੀਆਂ ਪੁਰਾਣਾ ਰੂਪਕ ਅੱਜ ਸਾਡੇ ਲਈ ਕੀ ਮਾਇਨੇ ਰੱਖਦਾ ਹੈ।
ਹੂੰ ਹੂੰ ਦੇਖੋ, ਸਭ ਤੋਂ ਕਮਾਲ ਦੀ ਗੱਲ ਤਾਂ ਇਹ ਹੈ ਕਿ ਗੁਰੂ ਸਾਹਿਬ ਕਿੰਨੀ ਸਪਸ਼ਟਤਾ ਨਾਲ ਸਰੀਰ ਦੀ ਅਸਲੀਅਤ ਦੱਸ ਰਹੇ ਨੇ। ਕਾਚ ਕੋਟਮ, ਕੱਚ ਦਾ ਕਿਲਾ।
ਹਾਂ, ਜੋ ਕਿਸੇ ਵੀ ਪਲ ਟੁੱਟ ਸਕਦਾ ਹੈ।
ਬਿਲਕੁਲ। ਤੇ ਇਸ ਦੀ ਬੁਨਿਆਦ ਰਚੰਤ ਤੋਯਮ, ਯਾਨੀ ਇਹ ਪਾਣੀ ਤੋਯਮ ਨਾਲ ਬਣਿਆ। ਤੇ ਅੱਗੇ ਉਹ ਕਹਿੰਦੇ ਹਨ ਲੇਪਨਮ ਰਕਤ ਚਰਮਨਹ, ਯਾਨੀ ਇਸ ਕੱਚ ਦੇ ਕਿਲੇ ਤੇ ਲਹੂ ਦਾ ਲੇਪ ਕੀਤਾ ਹੋਇਆ ਤੇ ਚਮੜੀ ਨਾਲ ਇਸ ਨੂੰ ਢੱਕਿਆ ਹੋਇਆ।
ਅੱਛਾ।
ਕਿੰਨੀ ਮਤਲਬ ਕੱਚੀ ਪਰ ਸੱਚੀ ਤਸਵੀਰ ਹੈ।
ਤੇ ਇਹ ਗੱਲ ਸਿਰਫ ਅ, ਸਰੀਰਕ ਕਮਜ਼ੋਰੀ ਦੀ ਹੈ?
ਹੂੰ
ਮੈਨੂੰ ਲੱਗਦਾ ਇਹ ਉਸ ਤੋਂ ਕਿਤੇ ਵੱਧ ਹੈ।
ਹਾਂਜੀ।
ਅ, ਅੱਜ ਦੇ ਜ਼ਮਾਨੇ ਬਾਰੇ ਸੋਚੋ।
ਜੀ।
ਸਾਡੀ ਪਛਾਣ, ਸਾਡਾ ਸੋਸ਼ਲ ਮੀਡੀਆ ਤੇ ਬਣਾਇਆ ਕਿਲਾ, ਕੀ ਉਹ ਵੀ ਕੱਚ ਦਾ ਨਹੀਂ?
ਜੀ ਜੀ ਜੀ
ਇੱਕ ਗਲਤ ਟਿੱਪਣੀ, ਇੱਕ ਗਲਤੀ ਤੇ ਸਭ ਕੁਝ ਚਕਨਾਚੂਰ।
ਹਾਂ ਹਾਂ ਬਿਲਕੁਲ ਸਹੀ ਪੁਆਇੰਟ ਹੈ ਇਹ। ਇਹ ਸਰੀਰਕ ਅਤੇ ਮਾਨਸਿਕ ਦੋਵਾਂ ਪੱਧਰਾਂ ਤੇ ਲਾਗੂ ਹੁੰਦਾ ਹੈ।
ਹਾਂ, ਅਤੇ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ।
ਹਾਂਜੀ।
ਅਗਲੀ ਤੁਕ ਇਸ ਨੂੰ ਹੋਰ ਵੀ ਡੂੰਘਾ ਬਣਾ ਦਿੰਦੀ ਹੈ।
ਜੀ।
ਨਵੰਤ ਦਵਾਰਮ ਭੀਤ ਰਹਿਤਮ।
ਹਾਂਜੀ।
ਇਸ ਕਿਲੇ ਦੇ ਨੌ ਦਰਵਾਜ਼ੇ ਤਾਂ ਹਨ, ਪਰ ਉਹਨਾਂ ਅੱਗੇ ਕੋਈ ਪੱਲੇ ਜਾਂ ਕੰਧਾਂ ਨਹੀਂ ਹਨ।
ਹਾਂ ਹਾਂ ਤਾਂ ਮਤਲਬ ਇਸ ਕਿਲੇ ਦੀਆਂ ਕੰਧਾਂ ਹੀ ਨਹੀਂ ਅ, ਕਮਜ਼ੋਰ ਨਹੀਂ, ਸਗੋਂ ਇਸ ਦੇ ਦਰਵਾਜ਼ਿਆਂ ਉੱਤੇ ਤਾਂ ਪਹਿਰਾ ਹੀ ਕੋਈ ਨਹੀਂ।
ਕੋਈ ਪਹਿਰਾ ਨਹੀਂ।
ਇਹ ਤਾਂ ਇੱਕ ਅਜਿਹੇ ਕਿਲੇ ਵਾਂਗ ਹੈ ਜਿਸ ਦੇ ਗੇਟ ਤਾਂ ਹਨ ਪਰ ਪਰ ਕੋਈ ਗਾਰਡ ਨਹੀਂ, ਕੋਈ ਬੁਰੇ ਵਿਚਾਰਾਂ ਨੂੰ ਰੋਕਣ ਵਾਲਾ ਕੋਈ ਨਹੀਂ।
ਹਾਂ।
ਬਿਲਕੁਲ, ਹਮਲਾ ਭਾਵ ਬੁਰੇ ਵਿਚਾਰ ਜਾਂ ਮਾੜੀ ਸੰਗਤ ਕਿਸੇ ਵੀ ਪਾਸਿਓਂ ਕਿਸੇ ਵੀ ਵੇਲੇ ਹੋ ਸਕਦਾ ਹੈ।
ਇਹ ਤਾਂ ਸੁਰੱਖਿਆ ਦੇ ਭਰਮ ਵਰਗਾ ਹੈ।
ਅਤੇ ਪੂਰਾ ਢਾਂਚਾ ਖੜਾ ਕਿਸ ਤੇ ਹੈ? ਬਾਏ ਰੂਪਮ ਅਸਥੰਭਨਾ।
ਸਿਰਫ ਸਾਹਾਂ ਦੇ ਥੰਮ ਤੇ।
ਸਿਰਫ ਸਾਹਾਂ ਦੇ।
ਹਾਂ।
ਇੱਕ ਸਾਹ ਅੰਦਰ, ਇੱਕ ਸਾਹ ਬਾਹਰ, ਬਸ ਇਹੀ ਸਹਾਰਾ ਹੈ।
ਇਹ ਗੱਲ ਤਾਂ ਇਹ ਤਾਂ ਦਿਮਾਗ ਨੂੰ ਸੁੰਨ ਕਰ ਦਿੰਦੀ ਹੈ। ਮਤਲਬ ਸਾਡੀ ਪੂਰੀ ਹੋਂਦ ਸਿਰਫ ਇੱਕ ਆਉਂਦੇ ਜਾਂਦੇ ਸਾਹ ਦੇ ਸਹਾਰੇ ਖੜੀ ਹੈ।
ਹੂੰ
ਇਸ ਤੋਂ ਬਾਅਦ ਨਾਜ਼ੁਕ ਹੋਰ ਕੀ ਹੋ ਸਕਦਾ ਹੈ?
ਹਾਂ ਬਿਲਕੁਲ।
ਪਰ ਜੇ ਸੱਚਾਈ ਇੰਨੀ ਸਪਸ਼ਟ ਹੈ ਤਾਂ ਫਿਰ ਅਸੀਂ ਇਸ ਨੂੰ ਪੱਕਾ ਕਿਉਂ ਮੰਨਦੇ ਹਾਂ?
gurbani ਵਿੱਚ ਇਸ ਨੂੰ ਅਗਿਆਨੀ ਕਿਹਾ ਗਿਆ ਹੈ। ਇੱਥੇ ਅਗਿਆਨੀ ਦਾ ਅਸਲ ਮਤਲਬ ਕੀ ਹੈ?
ਬਹੁਤ ਵਧੀਆ ਸਵਾਲ ਹੈ।
ਹਾਂ।
ਗੁਰੂ ਸਾਹਿਬ ਕਹਿ ਰਹੇ ਹਨ, ਗੋਬਿੰਦ ਨਾਮ ਨਾ ਸਿਮਰੰਤ ਅਗਿਆਨੀ ਜਾਣੰਤ ਅਸਥਿਰਮ।
ਹੂੰ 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 ਬਿਲਕੁਲ। ਇਹ ਅਗਿਆਨੀ ਮਨੁੱਖ ਇਵੇਂ ਜ਼ਿੰਦਗੀ ਬਤੀਤ ਕਰਦਾ ਹੈ ਜਿਵੇਂ ਇਹ ਸਰੀਰ ਪਰਮਾਨੈਂਟ ਹੈ, ਸਥਿਰ ਹੈ। ਦੇਖੋ, ਇੱਥੇ ਅਗਿਆਨ ਦਾ ਮਤਲਬ ਜਾਣਕਾਰੀ ਦੀ ਘਾਟ ਨਹੀਂ ਹੈ।
ਅੱਛਾ।
ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੌਤ ਸੱਚ ਹੈ, ਪਰ ਅਗਿਆਨਤਾ ਇਸ ਗੱਲ ਵਿੱਚ ਹੈ ਕਿ ਇਸ ਸੱਚ ਨੂੰ ਜਾਣਦੇ ਹੋਏ ਵੀ ਸਾਡੇ ਰੋਜ਼ਮਰਰਾ ਦੇ ਕੰਮ, ਸਾਡੀਆਂ ਚਿੰਤਾਵਾਂ, ਸਾਡੀਆਂ ਦੌੜਾਂ, ਉਹ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਵੇਂ ਅਸੀਂ ਹਮੇਸ਼ਾ ਇੱਥੇ ਹੀ ਰਹਿਣਾ।
ਹਾਂ। ਇਸੇ ਭੁਲੇਖੇ ਵਿੱਚ ਪਰਮਾਤਮਾ ਦਾ ਨਾਮ ਯਾਦ ਨਹੀਂ ਰਹਿੰਦਾ।
ਬਿਲਕੁਲ।
ਗੋਬਿੰਦ ਨਾਮ ਨਾ ਸਿਮਰੰਤ, ਸੁਣ ਕੇ ਤਾਂ ਬਹੁਤ ਨਿਰਾਸ਼ਾਜਨਕ ਲੱਗਦਾ ਹੈ ਕਿ ਸਰੀਰ ਕੱਚ ਦਾ ਹੈ, ਸਾਹਾਂ ਤੇ ਟਿਕਿਆ ਹੈ।
ਹਾਂਜੀ। ਹਾਂ ਬਿਲਕੁਲ।
ਅਮ, ਕੀ ਗੁਰੂ ਸਾਹਿਬ ਸਿਰਫ ਸਾਨੂੰ ਨਿਰਾਸ਼ ਕਰ ਰਹੇ ਹਨ ਜਾਂ ਇਸ ਤਸਵੀਰ ਦਾ ਕੋਈ ਦੂਜਾ ਪਾਸਾ ਵੀ ਹੈ?
ਬਿਲਕੁਲ ਹੈ। ਇਸ ਦਾ ਦੂਜਾ ਅਤੇ ਸਭ ਤੋਂ ਅਹਿਮ ਪਾਸਾ ਵੀ ਹੈ। ਗੁਰੂ ਸਾਹਿਬ ਕਦੇ ਵੀ ਸਿਰਫ ਸਮੱਸਿਆ ਦੱਸ ਕੇ ਨਹੀਂ ਛੱਡਦੇ।
ਹਾਂਜੀ।
ਉਹ ਹੱਲ ਵੀ ਦਿੰਦੇ ਨੇ।
ਹਾਂਜੀ।
ਉਹ ਕਹਿੰਦੇ ਹਨ, ਦੁਰਲਭ ਦੇਹ ਉਧਰੰਤ ਸਾਧ ਸ਼ਰਨ ਨਾਨਕ। ਉਹ ਇਸੇ ਕੱਚ ਦੇ ਕਿਲੇ ਨੂੰ ਦੁਰਲਭ ਦੇਹ ਕਹਿ ਰਹੇ ਨੇ। ਦੁਰਲਭ ਦੇਹ ਹੈ, ਯਾਨੀ ਇੱਕ ਐਸਾ ਸਰੀਰ ਜੋ ਬੜੀ ਮੁਸ਼ਕਿਲ ਨਾਲ ਮਿਲਿਆ ਹੈ।
ਹਾਂ, ਇਹ ਕਮਜ਼ੋਰ ਹੈ ਪਰ ਨਾਲ ਹੀ ਬਹੁਤ ਕੀਮਤੀ ਵੀ ਹੈ। ਇਹ ਮੈਨੂੰ ਉਸ ਗੱਲ ਦੀ ਯਾਦ ਦਿਲਾਉਂਦੀ ਹੈ ਜਦੋਂ ਅਸੀਂ ਕੋਈ ਮਹਿੰਗੀ ਚੀਜ਼ ਖਰੀਦਦੇ ਹਾਂ ਤੇ ਉਸ ਨੂੰ ਕਿੰਨਾ ਸੰਭਾਲ ਸੰਭਾਲ ਕੇ ਰੱਖਦੇ ਹਾਂ।
ਸਹੀ ਗੱਲ ਹੈ, ਪਰ ਸਾਨੂੰ ਇਹ ਦੁਰਲਭ ਸਰੀਰ ਮਿਲਿਆ ਹੈ ਤੇ ਅਸੀਂ ਇਸ ਨੂੰ ਪਰਮਾਨੈਂਟ ਮੰਨ ਕੇ ਲਾਪਰਵਾਹੀ ਨਾਲ ਵਰਤ ਰਹੇ ਹਾਂ।
ਅਗਿਆਨੀ ਜਾਣਤ ਅਸਥਿਰਮ ਵਾਲੀ ਗੱਲ ਆ ਜਾਂਦੀ ਹੈ।
ਬਿਲਕੁਲ। ਅਤੇ ਇਸ ਨੂੰ ਸਫਲ ਕਰਨ ਦਾ ਤਰੀਕਾ ਹੈ ਸਾਧ ਸ਼ਰਨ ਨਾਨਕ। ਤੇ ਇੱਥੇ ਸਾਧ ਸ਼ਰਨ ਦਾ ਮਤਲਬ ਸਿਰਫ ਕਿਸੇ ਖਾਸ ਥਾਂ ਤੇ ਜਾਣਾ ਨਹੀਂ।
ਇਹ ਇੱਕ ਮਾਨਸਿਕ ਅਵਸਥਾ ਹੈ।
ਹਾਂ, ਆਪਣੇ ਆਪ ਨੂੰ ਉਸ ਸੋਚ ਨਾਲ ਜੋੜਨਾ ਜੋ ਸਾਨੂੰ ਇਸ ਕੱਚ ਦੇ ਕਿਲੇ ਦੀ ਅਸਲੀਅਤ ਯਾਦ ਦਿਲਾਉਂਦੀ ਰਹੇ, ਭਾਵੇਂ ਉਹ ਚੰਗੀਆਂ ਕਿਤਾਬਾਂ ਹੋਣ, ਚੰਗੇ ਵਿਚਾਰਵਾਨ ਲੋਕ ਹੋਣ, ਸਾਧ ਸੰਗਤ।
ਜਾਂ ਫਿਰ ਆਪਣੇ ਅੰਦਰ ਦੀ ਆਵਾਜ਼।
ਬਿਲਕੁਲ। ਤੇ ਜਿਹੜੇ ਇਸ ਸ਼ਰਨ ਵਿੱਚ ਆ ਜਾਂਦੇ ਨੇ, ਉਹ ਹਰ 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 ਹਰੇ ਜਪੰਤ। ਉਹ ਹਰ ਪਲ ਉਸ ਪਰਮਾਤਮਾ ਨੂੰ ਯਾਦ ਰੱਖ ਕੇ ਇਸ ਦੁਰਲਭ ਮੌਕੇ ਨੂੰ ਸਫਲ ਕਰ ਲੈਂਦੇ ਨੇ।
ਤਾਂ ਇਹ ਸਾਰੀ ਗੱਲਬਾਤ ਦਾ ਨਿਚੋੜ ਇਹ ਹੋਇਆ, ਇਹ ਸਰੀਰ ਇੱਕ ਇੱਕ ਦੋ ਧਾਰੀ ਤਲਵਾਰ ਵਾਂਗ ਹੈ।
ਜੀ। ਜੀ।
ਇੱਕ ਪਾਸੇ ਕੱਚ ਵਾਂਗ ਨਾਜ਼ੁਕ ਹੈ, ਪਰ ਦੂਜੇ ਪਾਸੇ ਇਹੀ ਉਹ ਦੁਰਲਭ ਸਾਧਨ ਹੈ ਜਿਸ ਨਾਲ ਜ਼ਿੰਦਗੀ ਦਾ ਅਸਲ ਮਕਸਦ ਪੂਰਾ ਹੋ ਸਕਦਾ ਹੈ।
ਹਮ। ਹਾਂਜੀ, ਇਸ ਦੀ ਕਮਜ਼ੋਰੀ ਨੂੰ ਸਮਝਣਾ ਨਿਰਾਸ਼ ਹੋਣ ਲਈ ਨਹੀਂ, ਸਗੋਂ ਇਸ ਨੂੰ ਸਹੀ ਢੰਗ ਨਾਲ ਵਰਤਣ ਲਈ ਇੱਕ ਪ੍ਰੇਰਣਾ ਹੈ।
ਬਿਲਕੁਲ। ਅਤੇ ਇਹ ਸਾਨੂੰ ਇੱਕ ਬਹੁਤ ਵੱਡੇ ਸਵਾਲ ਤੇ ਛੱਡ ਜਾਂਦਾ ਹੈ।
ਹਾਂ।
ਅਮ, ਜੇਕਰ ਸਾਡਾ ਪੂਰਾ ਵਜੂਦ, ਸਾਡੀਆਂ ਸਾਰੀਆਂ ਪ੍ਰਾਪਤੀਆਂ, ਸਾਡੇ ਸਾਰੇ ਰਿਸ਼ਤੇ ਸਿਰਫ ਸਿਰਫ ਸਾਹਾਂ ਦੇ ਥੰਮ ਉੱਤੇ ਹੀ ਟਿਕੇ ਹੋਏ ਹਨ, ਤਾਂ ਕੀ ਅਸੀਂ ਕਦੇ ਰੁਕ ਕੇ ਸੋਚਦੇ ਹਾਂ ਕਿ ਸਾਡੇ ਹਰ ਇੱਕ ਸਾਹ ਦੀ ਅਸਲ ਕੀਮਤ ਅਤੇ ਮਹੱਤਤਾ ਕੀ ਹੈ?
ਹਾਂ। ਹੂੰ। ਜੀ। ਹਾਂ। ਵਾਕਈ ਇਹੀ ਸੋਚਣ ਵਾਲੀ ਗੱਲ ਹੈ ਜਿਸ ਤੇ ਸਾਡੇ ਸਰੋਤੇ ਵਿਚਾਰ ਕਰ ਸਕਦੇ ਨੇ। ਤੇ ਇਸੀ ਵਿਚਾਰ ਨਾਲ ਅੱਜ ਦੀ ਇਹ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।